ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਜੋ ਕਿ ਆਪਾਂ ਦਸਮ ਦੁਆਰ ਦੇ ਸੰਬੰਧ 'ਚ ਬਣਾਈ ਸੀ, ਉਹਦੇ ਵਿੱਚ ਕਨਕਲੂਡ ਕੀਤਾ ਸੀ ਕਿ ਦਸਮ ਦੁਆਰ ਤੱਕ ਪਹੁੰਚਣ ਲਈ ਚਾਰ ਬਾਣੀਆਂ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ। ਹੁਣ ਉਹਨਾਂ ਚਾਰ ਬਾਣੀਆਂ ਨੂੰ ਲਾਗੂ ਕਿਵੇਂ ਕਰਨਾ, ਇੰਪਲੀਮੈਂਟ ਕਿਵੇਂ ਕਰਨਾ, ਉਹਦੇ ਸੰਬੰਧ ਦੇ ਵਿੱਚ ਬਚਨ ਵਿਲਾਸ ਕਰਾਂਗੇ। ਜਿਨ੍ਹਾਂ ਵੀਰਾਂ ਭੈਣਾਂ ਨੇ ਜਾਂ ਮੇਰੇ ਤੋਂ ਵੱਡਿਆਂ ਨੇ ਕਮੈਂਟ ਕੀਤੇ ਸੀ ਕਿ ਮਨ ਨਹੀਂ ਟਿਕਦਾ, ਮਨ ਕਿਸ ਤਰ੍ਹਾਂ ਟਿਕਾਉਣਾ, ਕਿਸ ਸ਼ਬਦ ਦਾ ਜਾਪ ਕਰਨਾ, ਇਸੇ ਸੰਬੰਧ ਦੇ ਵਿੱਚ ਆਪਾਂ ਗੱਲਬਾਤ ਇਸ ਵੀਡੀਓ 'ਚ ਕਰਾਂਗੇ। ਇੱਕ ਇੱਕ ਗੱਲ ਤੇ ਤਵੱਜੋ ਦੇਣਾ। ਇਸ ਮਾਰਗ ਦਾ ਜਿਹੜਾ ਪ੍ਰਾਰੰਭ ਆ, ਇਸ ਸ੍ਰਿਸ਼ਟੀ ਤੇ ਮਾਨਸ ਜਨਮ ਦੀ ਬਹੁਤ ਅਲੌਕਿਕ ਘਟਨਾ ਹੁੰਦੀ ਹੈ, ਇਹਨੂੰ ਆਮ ਵਾਂਗ ਬਿਲਕੁਲ ਨਹੀਂ ਸਮਝਣਾ। ਸੋ ਸਵਾਗਤ ਹੈ ਤੁਹਾਡਾ Sindh Studios ਤੇ, ਆਪ ਸਭਨਾਂ ਦੇ ਚਰਨਾਂ ਦੇ ਵਿੱਚ ਮੇਰਾ ਪ੍ਰਣਾਮ। ਬੇਸ਼ੱਕ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਜਪਣ ਦੀ, ਹੁਣ ਅੱਜ ਉਸੇ ਗੱਲ ਦਾ ਵਿਸਥਾਰ ਕਰਦੇ ਹਾਂ। ਕਬੀਰ ਕਹਿੰਦੇ ਆ, ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁੰਨ ਕੇ ਘਾਟ, ਤਹਾਂ ਕਬੀਰੈ ਮਟ ਕੀਆ ਖੋਜਤ ਮੁੰਜਨ ਬਾਟ। ਕਬੀਰ ਕਹਿੰਦੇ ਆ ਗੰਗਾ ਤੇ ਜਮਨਾ ਦੇ ਵਿਚਕਾਰ ਮੈਂ ਇੱਕ ਸਹਿਜ ਸੁੰਨ ਵਾਲੀ ਜਗ੍ਹਾ ਤੇ ਆਪਣਾ ਘਰ ਬਣਾ ਲਿਆ। ਗੁਰੂ ਅਰਜਨ ਦੇਵ ਸਾਹਿਬ ਵੀ ਇੱਦਾਂ ਹੀ ਕਹਿੰਦੇ ਆ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਹੁਣ ਇਹ ਕਿਹੜੀ ਜਗ੍ਹਾ ਜਿੱਥੇ ਸੁਰਤ ਦੇ ਪ੍ਰਵੇਸ਼ ਕਰ ਜਾਣ ਨਾਲ ਮਨ ਬਲੀਨ ਹੋ ਜਾਂਦਾ, ਮਿਰਤ ਮੰਡਲ ਦੇ ਨਾਲੋਂ ਨਾਤਾ ਟੁੱਟ ਜਾਂਦਾ, ਅਕਾਲ ਪੁਰਖ ਨਾਲ ਜੁੜ ਕੇ ਆਪਣੀ ਸ਼ੁੱਧ ਦਸ਼ਾ ਨੂੰ ਜਿਹੜਾ ਇਨਸਾਨ ਮਿਲ ਪੈਂਦਾ। ਗੁਰੂ ਨਾਨਕ ਇਹਨੂੰ ਦੱਸਦੇ ਆ ਗਾਵੀਐ ਤੇ ਸੁਣੀਐ ਦੀ ਦਸ਼ਾ। ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਕਿਉਂਕਿ ਕਨਸੈਪਟ ਬਹੁਤ ਸੂਖਮ ਆ ਤੇ ਅੰਤ 'ਚ ਜਿਹੜਾ ਮਨ ਨੂੰ ਟਿਕਾਉਣ ਦਾ ਆਪਾਂ ਬੀਜ ਮਾਤਰ ਆਪ ਜੀ ਨੂੰ ਨੁਕਸਾ ਵੀ ਦੇਵਾਂਗੇ ਤੇ ਜਿਹਦੇ ਨਾਲ ਤੁਸੀਂ ਨਾਲ ਨਾਲ ਫੀਲ ਵੀ ਕਰੋਗੇ ਕਿ ਮਨ ਵਾਕਿਆ ਹੀ ਟਿਕ ਸਕਦਾ, ਮਤਲਬ ਮਨ ਦੇ ਪਾਰ ਜਾਇਆ ਜਾ ਸਕਦਾ। ਸੋ ਜਿਹੜਾ ਸਾਡਾ ਗਾਉਣ ਦਾ ਮੁੱਖ ਕੇਂਦਰ ਆ, ਗਾਉਣ ਤੇ ਜਪ ਇੱਕੋ ਹੀ ਗੱਲ ਆ। ਸੋ ਇਹ ਮੈਂ ਸ਼ੁਰੂ ਦੇ ਵਿੱਚ ਵੀ ਤੁਹਾਨੂੰ ਯਾਦ ਕਰਾਤਾ ਤੇ ਵੀਡੀਓ ਦੇ ਵਿੱਚ ਵਿੱਚ ਵੀ ਮੈਂ ਤੁਹਾਨੂੰ ਯਾਦ ਕਰਾਉਂਦਾ ਰਹੂੰਗਾ। ਗਾਉਣਾ ਤੇ ਮਤਲਬ ਜਪਣਾ ਇੱਕੋ ਹੀ ਗੱਲ ਆ। ਸੋ ਉਹਦਾ ਕੇਂਦਰ ਹੈਗਾ ਮੂੰਹ ਤੇ ਸੁਣਨ ਦੇ ਕੇਂਦਰ ਹੈਗੇ ਆ ਕੰਨ। ਜਦੋਂ ਇਹ ਦੋਨੋਂ ਕੇਂਦਰ ਕਿਸੇ ਨਾੜੀ ਸੂਤਰ ਰਾਹੀਂ ਗੰਗਾ ਜਮਨਾ ਦੀਆਂ ਦੋ ਧਾਰਾਵਾਂ ਵਾਂਗੂ ਜੁੜ ਕੇ ਇੱਕ ਸੰਗਮ ਬਣਾਉਣ। ਹੁਣ ਨਾੜੀ ਸੂਤਰ ਕੀ ਹੁੰਦਾ, ਇਹ ਸਾਰਾ ਹੈਗਾ ਵੀ ਇਹ ਤੁਸੀਂ ਐਂਡ ਦੇ ਵਿੱਚ ਸਮਝੋਗੇ ਵੀ ਜੋ ਵੀ ਮੈਂ ਗੱਲ ਕਹਿ ਰਿਹਾ, ਕਿਉਂਕਿ ਸਾਡੇ ਜਿਹੜਾ ਸੂਖਮ ਸਰੀਰ ਹੈ, ਇੱਕ ਸਾਡਾ ਅਸਥੂਲ ਸਰੀਰ ਸਾਡਾ ਇਹ ਆ, ਸੂਖਮ ਸਰੀਰ ਸਾਡਾ ਮਨ। ਸੋ ਮਨ ਦੇ ਵਿੱਚ ਇੱਕ ਬਾਡੀ ਆ ਜਿਹੜੀ, ਜਿੱਥੇ ਬਹੁਤ ਗੁੰਝਲਦਾਰ ਨਾੜੀ ਤੰਤਰ ਆ, ਜਿੱਥੋਂ ਦੀ ਮਨ ਜਿਹੜਾ ਹੈਗਾ ਦੌੜਦਾ ਰਹਿੰਦਾ, ਉਹ ਰਸਤਾ ਹੈਗਾ। ਸੋ ਉਸੇ ਇੱਕ ਨਾੜੀ ਤੰਤਰ ਦੇ ਵਿੱਚੋਂ ਮਤਲਬ ਇਹਨਾਂ ਨੂੰ ਜੋੜਨਾ, ਉਹ ਜੁੜਨਗੇ ਕਿਵੇਂ, ਉਹ ਸਾਰੀ ਗੱਲਬਾਤ ਆਪਾਂ ਅੱਗੇ ਕਰਾਂਗੇ। ਸੋ ਸਮਝਾਉਣ ਲਈ ਮੈਂ ਤੁਹਾਨੂੰ ਦੱਸਤਾ। ਸੋ ਜੋੜ ਕੇ ਇੱਕ ਸੰਗਮ ਬਣਾਉਣਾ, ਜਿਵੇਂ ਦੋ ਚੀਜ਼ਾਂ ਨੂੰ ਆਪਾਂ ਜੋੜ ਕੇ ਇੱਕ ਧਾਰਾ ਬਣਾ ਦਈਏ ਨਾ, ਇੱਕ ਪ੍ਰੈਸ਼ਰ ਬਣਾ ਦਈਏ, ਉਹਨੂੰ ਸੰਗਮ ਕਿਹਾ ਜਾਂਦਾ। ਸੋ ਜਦੋਂ ਇਹ ਸੰਗਮ ਬਣਾਉਣ 'ਚ ਸਫਲ ਹੋ ਜਾਂਦੇ ਨੇ ਤੇ ਗਾਉਣਾ ਤੇ ਸੁਣਨਾ ਬਿਲਕੁਲ ਇੱਕ ਹੋ ਜਾਂਦਾ। ਗਾਉਣਾ ਸੁਣਨ 'ਚ ਲੀਨ ਹੋ ਜਾਂਦਾ ਤੇ ਸੁਣਨਾ ਗਾਉਣ 'ਚ ਲੀਨ ਹੋ ਜਾਂਦਾ। ਆਪਾਂ ਇੱਥੇ ਇੱਕ ਅਵਸਥਾ ਦਾ ਜ਼ਿਕਰ ਪਿਛਲੀ ਵੀਡੀਓ 'ਚ ਕੀਤਾ ਸੀ, ਜੋ ਅਜਪਾ ਜਾਪ ਆਪਣੇ ਅੰਦਰ ਆਪਣੇ ਆਪ ਚੱਲਦਾ ਰਹਿੰਦਾ, ਉਹਨੂੰ ਸੁਰਤ ਸੁਣ ਰਹੀ ਹੁੰਦੀ ਆ। ਪਰ ਜਦੋਂ ਅਸੀਂ ਇਸ ਮਾਰਗ ਦੀ ਸ਼ੁਰੂਆਤ ਕਰਦੇ ਹਾਂ, ਇਹਦੇ ਅੰਦਰ ਮਤਲਬ ਸ਼ੁਰੂਆਤ ਦੇ ਵਿੱਚ ਕੀ ਹੁੰਦਾ, ਰਸਨਾ ਬੋਲਦੀ ਆ, ਜੀਭ ਬੋਲਦੀ ਆ ਤੇ ਮਨ ਸੁਣਦਾ। ਇਹ ਦੋਨੋਂ ਅਸਥੂਲ ਕਿਰਿਆਵਾਂ ਹੁੰਦੀਆਂ ਨੇ। ਜਦੋਂ ਅੱਖਾਂ ਬੰਦ ਕਰਦੇ ਆ ਨਾ ਆਪਾਂ, ਵਾਹਿਗੁਰੂ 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 ਇੱਦਾਂ ਉਚਾਰਨ ਕਰਾਂਗੇ, ਤਾਂ ਕੰਨਾਂ ਨੂੰ ਉਚਾਰਨ ਜਿਹੜਾ ਹੈਗਾ ਇਸ ਦੇ ਉਚਾਰਨ ਨਾਲ ਇਹਨੂੰ ਜਦੋਂ ਤੁਸੀਂ ਗੌਰ ਨਾਲ ਕੰਨਾਂ ਦੇ ਨਾਲ ਸੁਣਦੇ ਹੋ ਤੇ ਜਿਹਦੇ ਨਾਲ ਕੀ ਹੁੰਦਾ, ਜਿਹੜਾ ਇਹ ਸ਼ਬਦ ਦਾ ਕੰਪਨ ਆ, ਉਹ ਕੰਪਨ ਕਰਕੇ ਮਨ ਆ ਜਿਹੜਾ ਸਾਡਾ ਉਹ ਸਥਿਰਤਾ ਵੱਲ ਜਾਣ ਲੱਗ ਜਾਂਦਾ। ਤੇ ਤੁਹਾਨੂੰ ਇਸ ਜਾਪ ਦੇ ਵਿੱਚੋਂ ਰਸ ਆਉਣਾ ਸ਼ੁਰੂ ਹੋ ਜਾਊਗਾ, ਕਿਉਂਕਿ ਸੁਭਾਵਿਕ ਹੈ ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਆਰਾਮ ਦੇ ਨਾਲ ਬੈਠ ਕੇ ਜਪ ਕਰਨਾ ਰਸਨਾ ਦੇ ਨਾਲ, ਵਾਹਿਗੁਰੂ ਵਾਹਿਗੁਰੂ, ਇਹਦਾ ਜਿਹੜਾ ਕੰਪਨ ਆ ਉਹਨੂੰ ਮਹਿਸੂਸ ਕਰਨਾ। ਜਿਉਂ-ਜਿਉਂ ਇੱਦਾਂ ਕਰਦੇ ਜਾਓਗੇ ਇਹਦਾ ਹੌਲੀ-ਹੌਲੀ ਰਸ ਆਉਣਾ ਸ਼ੁਰੂ ਹੋ ਜੂ, ਕਿਉਂਕਿ ਜਦੋਂ ਅਸੀਂ ਸ਼ਬਦ ਬੋਲਦੇ ਹਾਂ ਮਨ ਉਸ ਦੇ ਅਰਥ ਨੂੰ ਜਾਣਨਾ ਚਾਹੁੰਦਾ। ਹੁਣ ਇਹ ਬਹੁਤ ਗੁੰਝਲਦਾਰ ਗੱਲ ਆ, ਇਹਨੂੰ ਸੁਣਿਓ। ਜਿੰਨਾ ਸ਼ਬਦਾਂ ਦੇ ਅਰਥ ਸਾਨੂੰ ਨਹੀਂ ਪਤਾ ਹੁੰਦਾ, ਉੱਥੇ ਮਨ ਅਕਾਹਟ ਮਹਿਸੂਸ ਕਰਦਾ। ਜਿਵੇਂ ਬੱਚੇ ਆ ਜਿਹੜੇ ਪੜ੍ਹਾਈ 'ਚ ਧਿਆਨ ਨਹੀਂ ਲਾਉਂਦੇ ਨਾ ਕਲਾਸ 'ਚ, ਇੰਜੋਏ ਕਰਦੇ ਆ, ਫਿਰ ਉਹਨਾਂ ਬੱਚਿਆਂ ਨੂੰ ਕਹਾਣੀ ਸੁਣਾਉਣ ਲੱਗ ਜਾਓ ਤੇ ਉਹ ਧਿਆਨ ਲਾ ਕੇ ਸੁਣਨਗੇ, ਕਿਉਂਕਿ ਕਹਾਣੀ ਸਿੰਪਲ ਆ, ਸਿੱਧੀ ਆ ਤੇ ਉਹਦੇ ਅਰਥ ਉਹਨਾਂ ਨੂੰ ਪਤਾ। ਸੋ ਸਟੱਡੀ ਆ, ਸਟੱਡੀ ਕੰਪਲੀਕੇਟਡ ਹੁੰਦੀ ਆ, ਅਰਥ ਨਹੀਂ ਪਤਾ ਹੁੰਦਾ, ਇਸ ਕਰਕੇ ਬੱਚੇ ਆ ਜਿਹੜੇ ਊਬ ਜਾਂਦੇ ਆ ਉਹਦੇ ਤੋਂ। ਸੋ ਉਹਦੀ ਉਬਾਹਟ ਕਰਕੇ ਉਹ ਜ਼ਿਆਦਾ ਇੰਜੋਏ ਕਰਨਾ ਚਾਹੁੰਦੇ ਆ, ਜ਼ਿਆਦਾ ਖੇਡਣਾ ਚਾਹੁੰਦੇ ਆ। ਸੋ ਇਹੀ ਸਾਡੇ ਮਨ ਦੀ ਦਸ਼ਾ, ਜਦੋਂ ਤੁਸੀਂ ਹਠ ਦੇ ਨਾਲ ਬੈਠਦੇ ਹੋ, ਜਾਪ ਕਰੋਗੇ, ਓਨਾ ਮਨ ਆ ਜਿਹੜਾ ਵਿਕਾਰਾਂ ਦੇ ਵੱਲ ਜਾ ਕੇ ਇੰਜੋਏ ਕਰਨ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਫਿਰ ਤੁਸੀਂ ਇੱਥੇ ਅਰਥ ਲੱਭਣ ਦੀ ਕੋਸ਼ਿਸ਼ ਕਰੋਗੇ, ਵਾਹਿਗੁਰੂ ਦਾ ਅਰਥ ਕੀ ਹੁੰਦਾ, ਰਾਮ ਦਾ ਅਰਥ, ਅੱਲਾ ਦਾ ਅਰਥ, ਬਹੁਤ ਸਾਰੇ ਵਿਦਵਾਨਾਂ ਨੇ ਤੁਹਾਨੂੰ ਇਹਦੇ ਅਰਥ ਸਮਝਾ ਦੇਣਾ, ਕਿਉਂਕਿ ਉਹਨਾਂ ਨੇ ਵੀ ਇਸੇ ਉਬਾਹਟ ਦੇ ਵਿੱਚੋਂ ਅਰਥ ਲੱਭੇ ਹੁੰਦੇ ਆ। ਸੋ ਇੱਥੇ ਗੱਲ ਕੰਪਲੀਕੇਟਡ ਬਣ ਜਾਂਦੀ ਆ।
ਫਿਰ ਜੇ ਸ਼ਬਦ ਦੇ ਅਰਥ ਨਹੀਂ ਤਾਂ ਮਨ ਕਿਸ ਤਰ੍ਹਾਂ ਟਿਕੂਗਾ? ਸੋ ਇੱਥੇ ਜਿਹੜਾ ਵੀ ਸ਼ਬਦ ਜਪ ਰਹੇ ਹੋ ਉਹਦਾ ਅਰਥ ਸਾਧਨਾ ਰਾਹੀਂ ਪ੍ਰਗਟ ਹੋਊਗਾ। ਐਟ the and ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੂਗਾ। ਸੋ ਮੂਲ ਰੂਪ ਦੇ ਵਿੱਚ ਅੱਖਾਂ ਬੰਦ ਕਰਕੇ ਜਦੋਂ ਜਪੇ ਹੋਏ ਸ਼ਬਦ ਨੂੰ ਸੁਣਾਂਗੇ, ਮਨ ਇਹਦਾ ਕੰਪਨ ਮਹਿਸੂਸ ਕਰੂਗਾ। ਕੋਸ਼ਿਸ਼ ਰੱਖੋ ਜਦੋਂ ਤੁਸੀਂ ਇਹ ਚੀਜ਼ ਕਰਨੀ ਹੈ ਨਾ, ਬਹੁਤ ਫ੍ਰੀ ਤੇ ਪੋਜ਼ਿਟਿਵ ਮਾਈਂਡ ਦੇ ਨਾਲ ਕਰਨਾ, ਕਿਉਂਕਿ ਤੁਸੀਂ ਜਪਣ ਨਾਲੋਂ ਵੀ ਜ਼ਿਆਦਾ ਜਿਸ ਸ਼ਬਦ ਨੂੰ ਜਪ ਰਹੇ ਹੋ ਉਹਨੂੰ ਸੁਣਨ ਤੇ ਜ਼ੋਰ ਦੇਣਾ। ਤੇ ਹੁਣ ਉੱਥੇ ਇਹ ਵੀ ਨਹੀਂ ਕਿ ਇਹਦੀ ਆਊਟਪੁੱਟ ਇੱਕ ਦਿਨ 'ਚ ਹੀ ਆ ਜਾਊਗੀ ਤੁਹਾਨੂੰ, ਨਹੀਂ, ਕਿਉਂਕਿ ਇਹਦਾ ਅਭਿਆਸ ਕਰਨ ਨਾਲ ਹਰ ਰੋਜ਼ ਜਿਹੜੇ ਤੁਹਾਨੂੰ ਨਵੇਂ ਮਾਰਗ ਮਿਲਣਗੇ, ਕਿਉਂਕਿ ਗਾਉਣ ਤੇ ਸੁਣਨ ਨਾਲ ਇਹਨਾਂ ਦੇ ਕੇਂਦਰਾਂ ਦਾ ਸੰਗਮ ਤ੍ਰਿਕੁਟੀ ਦੇ ਵਿੱਚ ਚਲਿਆ ਜਾਂਦਾ। ਸੰਗਮ ਜਿਵੇਂ ਮੈਂ ਪਹਿਲਾਂ ਦੱਸਿਆ, ਦੁਬਾਰਾ ਦੱਸ ਦਿੰਦਾ, ਦੋ ਚੀਜ਼ਾਂ ਦੀ ਜਿਹੜੀ ਇੱਕ ਮਿਲ ਕੇ ਧਾਰਾ ਬਣਾਉਂਦੀਆਂ ਨੇ ਦੋ ਚੀਜ਼ਾਂ, ਉਹਨੂੰ ਸੰਗਮ ਕਹਿੰਦੇ ਆ। ਤ੍ਰਿਕੁਟੀ ਕਹਿੰਦੇ ਆ ਜਿੱਥੇ ਇੜਾ, ਪਿੰਗਲਾ ਤੇ ਸੁਖਮਨਾ, ਕਿਉਂਕਿ ਇੱਕ ਤਾਂ ਸਾਡੇ ਸਰੀਰ ਦੇ ਵਿੱਚ ਅਸਥੂਲ ਨਾੜੀ ਤੰਤਰ ਹੈਗਾ ਸਾਰਾ, ਇੱਕ ਬਹੁਤ ਹੀ ਸੂਖਮ ਨਾੜੀ ਤੰਤਰ ਆ। ਉਹ ਸੂਖਮ ਤੋਂ ਸੂਖਮ ਨਾੜੀਆਂ ਦੇ ਵਿੱਚੋਂ ਤਿੰਨ ਮੇਨ ਨਾੜੀਆਂ ਹੁੰਦੀਆਂ ਨੇ, ਇੜਾ, ਪਿੰਗਲਾ ਤੇ ਸੁਖਮਨਾ। ਸੋ ਜਿੱਥੇ ਇਹ ਮਿਲਦੀਆਂ ਨੇ ਉਹਨੂੰ ਜੰਕਸ਼ਨ ਪੁਆਇੰਟ ਕਹਿੰਦੇ ਆ, ਤ੍ਰਿਕੁਟੀ। ਯੋਗ ਸ਼ਾਸਤਰਾਂ ਦੇ ਹਿਸਾਬ ਨਾਲ ਜਦੋਂ ਸਾਧਕ ਦੀ ਸੁਰਤ ਤ੍ਰਿਕੁਟੀ ਤੇ ਟਿਕਦੀ ਆ ਤਾਂ ਉਹ ਅਗਲੇ ਆਤਮਿਕ ਦਰਵਾਜ਼ੇ ਦਸਮ ਦੁਆਰ ਤੱਕ ਮਤਲਬ ਪਹੁੰਚਣ ਲਈ ਤਿਆਰ ਹੋ ਜਾਂਦੀ ਆ। ਜਦੋਂ ਆਮ ਤੌਰ ਤੇ ਅਸੀਂ ਕੋਈ ਸ਼ਬਦ ਸੁਣਦੇ ਆ ਜਾਂ ਸੁਭਾਵਿਕ ਹੀ ਕੋਈ ਆਵਾਜ਼ ਇੱਧਰ ਉੱਧਰ ਬੋਲਦੇ ਲੋਕਾਂ ਦੀ ਸਾਡੇ ਕੰਨਾਂ 'ਚ ਪੈਂਦੀ ਆ, ਉਹ ਸ਼ਬਦ ਦੀ ਸਾਨੂੰ ਦਿਸ਼ਾ ਦਾ ਪਤਾ ਲੱਗ ਜਾਂਦਾ ਵੀ ਇਹ ਆਵਾਜ਼ ਕਿੱਧਰੋਂ ਆ ਰਹੀ ਆ ਤੇ ਕਿੰਨੀ ਦੂਰ ਤੋਂ ਆ। ਬੇਸ਼ੱਕ ਸਾਨੂੰ ਉਸ ਜਗ੍ਹਾ ਦਾ ਅੰਦਾਜ਼ਾ ਨਹੀਂ ਹੁੰਦਾ ਵੀ ਕਿੱਥੇ ਖੜ੍ਹੇ ਬੰਦੇ ਦੋ ਜਿਹੜੇ ਗੱਲਾਂ ਕਰ ਰਹੇ ਆਪਸ ਦੇ ਵਿੱਚ, ਪਰ ਜਦੋਂ ਅਸੀਂ ਖੁਦ ਗਾ ਕੇ ਸੁਣ ਰਹੇ ਹੋਈਏ, ਉਦੋਂ ਉੱਥੇ ਕੀ ਹੁੰਦਾ, ਗਾਉਣ ਵਾਲੇ ਤੇ ਸੁਣਨ ਵਾਲੇ ਦੇ ਜਿਹੜੇ ਸਥਾਨਾਂ ਦਾ ਫਾਸਲਾ ਸਿਰਫ ਕੁਛ ਕੁ ਉਂਗਲਾਂ ਦਾ ਰਹਿ ਜਾਂਦਾ ਯੋਗ ਮੱਤ ਦੇ ਅਨੁਸਾਰ। ਮਤਲਬ ਗਾਉਣ ਵਾਲਾ ਹੈਗਾ ਉਹੀ ਆ ਗਾਉਣ ਵਾਲਾ ਤੇ ਸੁਣਨ ਵਾਲਾ। ਇੱਥੇ ਸੂਖਮ ਕੇਂਦਰਾਂ ਦੀ ਗੱਲ ਕੀਤੀ ਗਈ ਆ। ਸੋ ਇਹ ਫਾਸਲਾ ਜਿਹੜਾ ਰਹਿ ਜਾਂਦਾ, ਇਹਦੇ ਵਿੱਚ ਹੀ ਬੱਜਰ ਕਪਾਟ ਲੱਗੇ ਹੋਏ ਨੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਬੱਜਰ ਕਪਾਟਾਂ ਦੀ ਗੱਲ ਕੀਤੀ ਸੀ। ਬੱਜਰ ਦਾ ਮਤਲਬ ਹੁੰਦਾ ਬਹੁਤ ਭਾਰੀ।
ਤੇ ਜਦੋਂ ਜਿਹੜੇ ਕਿ ਉਹ ਕਪਾਟਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਆਪਰੇਸ਼ਨ ਕਰਕੇ ਨਹੀਂ ਖੋਲ੍ਹ ਸਕਦੇ, ਕਿਉਂਕਿ ਉਹ ਸੂਖਸ਼ਮ ਨੇ, ਕਿਤੇ ਵੀ ਸਰੀਰ ਦੇ ਵਿੱਚ ਨਜ਼ਰ ਆਉਂਦੇ ਹੀ ਨਹੀਂ, ਕਿਉਂਕਿ ਉਹ ਮਨ ਦੀ ਬਾਡੀ ਆ। ਜਿਵੇਂ ਸਾਡੀ ਬਾਡੀ ਦੇ ਵਿੱਚ ਸਾਰਾ ਤੰਤਰ ਆ, ਉੱਦਾਂ ਮਨ ਦੀ ਬਾਡੀ ਦੇ ਵਿੱਚ। ਜਦੋਂ ਜਪ ਜਿਹੜਾ ਗਹਿਰਾ ਹੋ ਜਾਂਦਾ, ਉਦੋਂ ਦੋਨੋਂ ਕੇਂਦਰ ਨੇ ਜਿਹੜੇ ਇੱਕਮਿਕ ਹੋਣ ਲੱਗ ਜਾਂਦੇ ਆ। ਗਾਉਣਾ ਕਹਿ ਲਓ, ਜਪਣਾ ਕਹਿ ਲਓ, ਗੱਲ ਇੱਕੋ ਹੀ ਆ। ਗਾਉਣ ਦਾ ਕੇਂਦਰ ਤੇ ਸੁਣਨ ਦਾ ਕੇਂਦਰ ਇਹ ਜਿਹੜੇ ਦੋਨੋਂ ਇੱਕਮਿਕ ਹੋਣ ਲੱਗ ਜਾਂਦੇ ਆ। ਫਿਰ ਇਹ ਹੌਲੀ ਹੌਲੀ ਸੁਖਮਨਾ ਵੱਲ ਨੂੰ ਜਾਣ ਲੱਗਦੇ ਆ। ਜਿੰਨੀ ਗਹਿਰੀ ਅੰਦਰੋਂ ਜਪ ਸਿਮਰਨ ਦੀ ਜਾਂ ਕੀਰਤਨ ਦੀ ਧੁਨੀ ਨਿਕਲੂਗੀ, ਓਨੇ ਜ਼ਿਆਦਾ ਨਾਮ ਦੇ ਜਿਹੜੇ ਕੰਪਨ ਨੇ ਸੁਖਮਨਾ ਤੇ ਬੈਖਰੀ ਦੇ ਵਿਚਕਾਰ ਬੰਦ ਰਸਤਿਆਂ ਨੂੰ ਟਕੋਰਾਂ ਮਾਰ-ਮਾਰ ਖੋਲ੍ਹਣਾ ਸ਼ੁਰੂ ਕਰ ਦਿੰਦੇ ਆ। ਬੈਖਰੀ ਕੀ ਹੁੰਦੀ ਆ? ਜਿਹੜੀ ਮੈਂ ਜਿਵੇਂ ਬੋਲ ਰਿਹਾ, ਤੇ ਇਹਦੇ ਜਿਹੜੇ ਸੂਖਮ ਕੇਂਦਰ ਆ ਉਹ ਬੈਖਰੀ, ਮੱਧਮਾ, ਪਸੰਤੀ ਤੋਂ ਪਰਾ, ਪਰਾ ਤੇ ਜਿਹੜੇ ਸੁਖਮਨਾ ਦੇ ਵਿਚਕਾਰ ਸੂਖਮ ਚੱਕਰ ਕਹਿ ਲਈਏ, ਕੇਂਦਰ ਕਹਿ ਲਈਏ, ਉਹ ਜਿਹੜੇ ਹੈਗੇ ਆ ਹੌਲੀ ਹੌਲੀ ਸ਼ਬਦ ਦੀ ਟਕੋਰ ਦੇ ਨਾਲ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਪ੍ਰੈਕਟੀਕਲੀ ਸਮਝਣਾ ਤਾਂ ਮਤਲਬ ਤੁਸੀਂ ਅਲਰਟ ਬੈਠ ਸਕਦੇ ਹੋ, ਬਹੁਤ ਹੀ ਅਲਰਟ ਸਟੇਟ ਦੇ ਵਿੱਚ। ਜਿਵੇਂ ਮੈਂ ਬਹੁਤ ਅਲਰਟ ਸਟੇਟ ਦੇ ਵਿੱਚ ਬੈਠ ਕੇ ਕਿ ਇੱਕ ਹੁੰਦਾ ਨਾ ਦੇਸ਼, ਕਾਲ ਤੇ ਵਸਤੂ, ਇਹ ਸਾਰੀਆਂ ਚੀਜ਼ਾਂ ਭੁੱਲ ਕੇ ਵੀ ਮੈਂ ਕੋਈ ਨਹੀਂ, ਮੇਰਾ ਕੋਈ ਨਾਮ ਨਹੀਂ, ਮੈਂ ਕਿਸੇ ਦੇਸ਼ ਵਿੱਚ ਨਹੀਂ, ਕੋਈ ਵਸਤੂ ਮੇਰੇ ਕੋਲ ਨਹੀਂ, ਇਹੀ ਸੋਚਣਾ ਵੀ ਇੱਕ ਸ਼ਬਦ ਚੱਲ ਰਿਹਾ, ਇੱਕ ਸ਼ਬਦ ਸੁਣਿਆ ਜਾ ਰਿਹਾ। ਵਾਹਿਗੁਰੂ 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 ਵਾਹਿਗੁਰੂ। ਸੋ ਇੱਦਾਂ ਜਦੋਂ ਤੁਸੀਂ ਆਪਦੇ ਕੰਨਾਂ ਦੇ ਨਾਲ ਇਸ ਚੀਜ਼ ਨੂੰ ਸੁਣੋਗੇ ਨਾ, ਇਹ ਚੀਜ਼ ਇਹਦੀ ਜਿਹੜੀ ਗੂੰਜ ਆ ਉਹ ਤੁਹਾਡੇ ਕੰਨਾਂ ਦੇ ਪਰਦਿਆਂ ਨੂੰ ਪ੍ਰਭਾਵਿਤ ਕਰੂਗੀ। ਇਹੀ ਵਾਈਬ੍ਰੇਸ਼ਨ, ਇਸੇ ਨੂੰ ਕੰਪਨ ਕਿਹਾ ਜਾਂਦਾ। ਇਹੀ ਸ਼ੁੱਧ ਰੂਪ 'ਚ ਜਾ ਕੇ ਸਾਡੇ ਸਰੀਰ ਦੇ ਵੱਖ-ਵੱਖ ਚੱਕਰਾਂ ਨੂੰ ਜਿਹੜਾ ਪ੍ਰਭਾਵਿਤ ਕਰਦੀ ਹੈ। ਸੋ ਸ਼ੁਰੂ ਦੀ ਅਵਸਥਾ 'ਚ ਜਦੋਂ ਸੁਣਨਾ ਗਾਉਣ ਦੇ ਅਧੀਨ ਹੁੰਦਾ, ਸੁਣਨਾ ਗਾਉਣ ਦੇ ਅਧੀਨ ਦਾ ਮਤਲਬ ਆ ਜਦੋਂ ਤੁਸੀਂ ਬੋਲ ਰਹੇ ਹੋ, ਆਮ ਬੋਲਦੇ ਹੋ, ਜਦੋਂ ਤੁਸੀਂ ਕਿਤੇ ਖੜ੍ਹੇ ਗੱਲਾਂ ਕਰ ਰਹੇ ਹੋ, ਉਹ ਤੁਸੀਂ ਮਤਲਬ ਜਿਹੜਾ ਤੁਹਾਡਾ ਬੋਲਣਾ ਉਹ ਸੁਤੰਤਰ ਆ। ਉਹ ਇਹ ਨਹੀਂ ਕਿ ਤੁਹਾਡੇ ਕੰਨਾਂ ਲਈ ਬੋਲ ਰਹੇ ਹੋ ਤੁਸੀਂ, ਵੀ ਸੁਣਨ ਲਈ ਬੋਲ ਰਹੇ ਹੋ। ਜਦੋਂ ਤੁਸੀਂ ਜਪ ਕਰ ਰਹੇ ਹੋ ਤੇ ਨਾਲ ਨਾਲ ਸੁਣ ਰਹੇ ਹੋ, ਤੁਹਾਡਾ ਮਨ ਆ ਜਿਹੜਾ ਉਦੋਂ ਥੋੜ੍ਹਾ ਜੁੜ ਰਿਹਾ ਹੁੰਦਾ। ਪਰ ਸੁਣਨਾ ਜਿਹੜਾ ਸੁਤੰਤਰ ਅਵਸਥਾ ਨਹੀਂ ਹੈਗੀ। ਸੁਣਿਆ ਤਾਂ ਹੀ ਜਾ ਸਕਦਾ ਜੇ ਮਨੁੱਖ ਗਾ ਰਿਹਾ ਜਾਂ ਜਪ ਕਰ ਰਿਹਾ।
ਪਰ ਜਦੋਂ ਗਾਉਣਾ ਸੁਣਨੇ ਦੇ ਅਧੀਨ ਹੋ ਜਾਂਦਾ, ਉਦੋਂ ਸਾਧਨਾ ਕਰਨ ਵਾਲੇ ਦੇ ਜਿਹੜਾ ਅੰਦਰ ਨਾਦ ਫੁੱਟਣ ਲੱਗ ਜਾਂਦਾ। ਇਹ ਤੁਹਾਡੇ ਮਨ ਦੀ ਜਿਹੜੀ ਜੁੜਨ ਦੀ ਸ਼ੁਰੂਆਤ ਹੁੰਦੀ ਹੈ। ਹੁਣ ਇੱਥੇ ਥੋੜ੍ਹੀ ਜਿਹੀ ਸਾਵਧਾਨੀ ਵਾਲੀ ਗੱਲ ਦੱਸ ਦਵਾਂ। ਜੇਕਰ ਤੁਸੀਂ ਅਭਿਆਸੀ ਹੋ ਜਾਂ ਥੋੜ੍ਹਾ ਬਹੁਤ ਕੰਪਨ, ਪ੍ਰਕਾਸ਼, ਨਾਦ ਜਾਂ ਤੁਹਾਨੂੰ ਆਪਣੇ ਮਸਤਕ ਤੋਂ ਉੱਪਰ ਵਾਲੇ ਪਾਸੇ ਸੁਣਾਈ ਦਿੰਦਾ, ਉੱਥੇ ਇਹ ਨਾ ਸਮਝ ਲੈਣਾ ਵੀ ਤੁਸੀਂ ਕਿਸੇ ਮੰਜ਼ਿਲ 'ਤੇ ਪਹੁੰਚ ਗਏ, ਕਿਉਂਕਿ ਉਹ ਜਿਹੜੀ ਦਸ਼ਾ ਉਹਨੂੰ ਬਾਬਾ ਨਾਨਕ ਕਹਿੰਦੇ ਆ ਗੁਰਮੁਖ ਰੋਮ ਰੋਮ ਹਰਿ ਧਿਆਵੈ। ਜਦ ਤੱਕ ਇਹ ਪ੍ਰਕਾਸ਼ ਨਾਦ ਆ ਜਿਹੜਾ ਪੈਰਾਂ ਵਿੱਚ, ਨਾਭੀ ਵਿੱਚ, ਹਿਰਦੇ ਵਿੱਚ ਤੇ ਮਸਤਕ ਵਿੱਚ ਸਾਰੀਆਂ ਜਗ੍ਹਾ 'ਤੇ ਨਹੀਂ ਹੋਇਆ, ਉਦੋਂ ਤੱਕ ਇਹ ਸਾਧਨਾ ਬਹੁਤ ਉੱਪਰਲੇ ਸਤਰ 'ਤੇ ਹੁੰਦੀ ਆ। ਸੋ ਜਦੋਂ ਗਾਉਣਾ ਜਾਂ ਜਪਣਾ ਸੁਣਨੇ ਦੇ ਅਧੀਨ ਚੱਲਦਾ, ਉਦੋਂ ਸੁਖਮਨਾ ਮਾਰਗ ਰਾਹੀਂ ਜਿਹੜੇ ਸਾਡੇ ਇੰਦਰੀ ਛਿੱਦਰ ਨੇ, ਇੱਕ ਸੂਖਮ ਤੇ ਇੱਕ ਅਸਥੂਲ। ਹੁਣ ਅਸਥੂਲ ਇੰਦਰੀ ਛਿੱਦਰ ਜਿਹੜੇ ਸਾਨੂੰ ਨਜ਼ਰ ਆਉਂਦੇ ਆ, ਅੱਖਾਂ, ਕੰਨ, ਨੱਕ, ਮੂੰਹ, ਗੁਦਾ ਤੇ ਮੂਤਰ ਦੁਆਰ। ਹੁਣ ਇਹਨਾਂ ਦੇ ਜਿਹੜੇ ਸੈਂਸਰੀ ਸੈਂਟਰ ਨੇ ਉਹਨਾਂ ਨੂੰ ਸੂਖਮ ਇੰਦਰੀ ਛਿੱਦਰ ਕਿਹਾ, ਜਿੱਥੋਂ ਪ੍ਰਾਣ ਸ਼ਕਤੀ ਜਿਹੜੀ ਹੈ ਸਾਡੀ ਇੱਕ ਸ਼ੁੱਧ ਸ਼ਕਤੀ ਤੋਂ ਇੱਕ ਛਿੱਦਰਮਈ ਊਰਜਾ ਦੇ ਰੂਪ 'ਚ ਬਣ ਜਾਂਦੀ ਹੈ। ਮਤਲਬ ਪ੍ਰਾਣ ਸ਼ਕਤੀ ਕੀ ਹੈ? ਹੁਣ ਕਾਮ ਵੀ ਪ੍ਰਾਣ ਸ਼ਕਤੀ ਆ, ਦੇਖਣਾ ਵੀ ਪ੍ਰਾਣ ਸ਼ਕਤੀ ਆ, ਭੁੱਖ ਵੀ ਪ੍ਰਾਣ ਸ਼ਕਤੀ ਆ, ਸੁਣਨਾ ਵੀ ਪ੍ਰਾਣ ਸ਼ਕਤੀ ਆ। ਜਦੋਂ ਇਹ ਸ਼ੁੱਧ ਫਾਰਮ ਦੇ ਵਿੱਚ ਹੁੰਦੀ ਹੈ, ਜਦੋਂ ਇਹ ਇੱਕ ਤਰੰਗ ਦੇ ਰੂਪ 'ਚ ਹੁੰਦੀ ਆ ਵੀ ਇਹਨੇ ਕਿਹੜੇ ਛਿੱਦਰ ਦੇ ਵਿੱਚ ਜਾਣਾ, ਇਹਨੇ ਭੁੱਖ ਵਾਲੇ ਪਾਸੇ ਜਾਣਾ, ਇਹਨੇ ਪਿਆਸ ਵਾਲੇ ਪਾਸੇ ਜਾਣਾ, ਇਹਨੇ ਸੁਣਨ ਵਾਲੇ ਪਾਸੇ ਜਾਣਾ, ਇਹਨੇ ਬੋਲਣ ਵਾਲੇ ਪਾਸੇ ਜਾਣਾ, ਇਹਨੇ ਕਾਮ ਊਰਜਾ ਵਾਲੇ ਕਿਤੇ ਵੀ ਜਾਣਾ, ਉਹਦੀ ਗੱਲ ਕੀਤੀ ਆ। ਸੋ ਜਿੱਥੋਂ ਇਹ ਉੱਠਦੀ ਆ ਉੱਥੇ ਸਾਡੇ ਸੂਖਮ ਇੰਦਰੀ ਛਿੱਦਰ ਹੁੰਦੇ ਆ। ਸੋ ਉਹ ਜਿਹੜੇ ਸੂਖਮ ਇੰਦਰੀ ਛਿੱਦਰ ਹੁੰਦੇ ਆ, ਜਦੋਂ ਗਾਉਣਾ ਜਾਂ ਜਪਣਾ ਸੁਣਨੇ ਦੇ ਅਧੀਨ ਚੱਲਦਾ ਨਾ, ਉਦੋਂ ਸੁਖਮਨਾ ਮਾਰਗ ਰਾਹੀਂ ਜਿਹੜੇ ਸਾਡੇ ਇੰਦਰੀ ਛਿੱਦਰ ਨੇ, ਅਭਿਆਸ ਕਰਨ ਵਾਲਾ ਮਨੁੱਖ ਮਤਲਬ ਇਹ ਚੀਜ਼ ਨੂੰ ਫੀਲ ਕਰਦਾ। ਨਾਦਮਈ ਨਾਮ ਦੀ ਜਿਹੜੀ ਬਾਣੀ ਆ ਉਹਨੂੰ ਜਦੋਂ ਖੁਦ ਸੁਣਨ ਦੀ ਦਸ਼ਾ ਦੇ ਵਿੱਚ ਆ ਜਾਂਦਾ ਤੇ ਉਹ ਇੰਦਰੀ ਛਿੱਦਰਾਂ ਦੇ ਵਿੱਚ ਭਰਨ ਲੱਗ ਜਾਂਦੀ ਆ। ਫਿਰ ਉਹਦੇ ਅੰਦਰ ਇੱਕ ਨਾਦ ਚੱਲਣ ਲੱਗ ਜਾਂਦਾ, ਸਾਰੇ ਚੱਕਰ ਤੇ ਗ੍ਰੰਥੀਆਂ ਖੁੱਲ੍ਹਦੀਆਂ ਚੱਲੀਆਂ ਜਾਂਦੀਆਂ ਨੇ, ਜਿਵੇਂ ਕਹਿ ਲਈਏ ਨਾ ਬੰਦ ਕਮਲ ਦੀਆਂ ਜਿਹੜੀਆਂ ਪੰਖੜੀਆਂ ਖਿੜਨ ਲੱਗ ਜਾਂਦੀਆਂ ਨੇ। ਸੋ ਹੌਲੀ ਹੌਲੀ ਉਹ ਜਿਹੜੀ ਨਾਮ ਦੀ ਵਾਈਬ੍ਰੇਸ਼ਨ ਆ, ਮੂਲਾਧਾਰ ਤੋਂ ਨਾਭੀ 'ਚ, ਨਾਭੀ ਤੋਂ ਮਨੀਪੁਰ, ਫਿਰ ਅੱਗੇ ਅਨਾਹਤ, ਨਾਭੀ ਨੂੰ ਸਵਾਦਿਸ਼ਠਾਨ ਵੀ ਕਹਿ ਦਿੰਦੇ ਆ।
ਸੋ ਮਨੀਪੁਰ ਤੋਂ ਫਿਰ ਅਨਾਹਤ, ਵਿਸ਼ੁੱਧ ਤੇ ਅੰਜਨਾ ਰਾਹੀਂ ਹੁੰਦੇ ਹੁੰਦੇ ਤਾਲੂ ਉੱਪਰ ਜਿਹੜਾ ਬਿਰਾਜਮਾਨ ਤ੍ਰਿਕੁਟੀ ਕੇਂਦਰ ਆ, ਜਿਹਦੀ ਆਪਾਂ ਗੱਲਬਾਤ ਪਹਿਲਾਂ ਕੀਤੀ ਆ, ਉਹ ਤੇ ਇਕੱਠੀ ਹੋਣ ਲੱਗ ਜਾਂਦੀ ਆ। ਇਸ ਤਰ੍ਹਾਂ ਨਾਲ ਜਿਹੜਾ ਸਾਡਾ ਸਹਿਸ ਸਰਾਰ ਕਮਲ ਕਹਿੰਦੇ ਆਪਾਂ, ਉਹ ਖਿੜ ਜਾਂਦਾ। ਦਸਮ ਦੁਆਰ, ਇੱਥੇ ਗਾਉਣਾ ਤੇ ਸੁਣਨਾ ਇੱਕਮਿਕ ਹੋ ਜਾਂਦਾ, ਕਿਉਂਕਿ ਤ੍ਰਿਕੁਟੀ ਮੰਡਲ ਜਿਹੜਾ ਹੈਗਾ ਨਾਮ ਦੇ ਕੰਪਨਾਂ ਨਾਲ, ਵਾਈਬ੍ਰੇਸ਼ਨਸ ਨਾਲ ਪੂਰਾ ਭਰ ਜਾਂਦਾ। ਇੱਕ ਸਮਾਧੀ ਦੀ ਐਸੀ ਦਸ਼ਾ ਬਣ ਜਾਂਦੀ ਆ ਜਿੱਥੇ ਕੋਈ ਸੁੱਧ ਬੁੱਧ ਨਹੀਂ ਰਹਿੰਦੀ, ਇੱਕ ਅਗਿਆਤ ਸੰਸਾਰ ਪਰਮਾਤਮਾ ਦੇ ਘਰ ਬੰਦਾ ਅਭੇਦ ਹੋ ਜਾਂਦਾ। ਇੱਥੇ ਹੀ ਵਾਹਿਗੁਰੂ, ਅੱਲਾ, ਰਾਮ, ਖੁਦਾ ਸ਼ਬਦ ਦੇ ਜਿਹੜੇ ਆਪਣੇ ਅਰਥ ਨੇ, ਜਿਹੜੇ ਸ਼ੁੱਧ ਰੂਪ 'ਚ ਹੈਗੇ ਆ, ਉਹ ਪ੍ਰਗਟ ਹੋ ਜਾਂਦੇ ਆ। ਸ਼ਬਦ ਚੇਤਨ ਹੋ ਜਾਂਦਾ। ਚਾਹੇ ਕਿਸੇ ਵੀ ਚੀਜ਼ ਦੀ ਧਾਰਨਾ ਕਰੋ, ਚਾਹੇ ਪਾਣੀ ਦੀ, ਅੱਗ ਦੀ, ਕਿਸੇ ਵੀ ਚੀਜ਼ ਬਾਰੇ ਸੋਚ ਲਓ, ਉਹਦਾ ਗਿਆਨ ਉੱਥੇ ਆਪਣੇ ਆਪ ਆ ਜਾਂਦਾ। ਪਰ ਇਸ ਮਾਰਗ ਤੇ ਜਿਹੜੀਆਂ ਬਹੁਤ ਸਾਰੀਆਂ ਮਤਲਬ ਮੁਸ਼ਕਲਾਂ ਵੀ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਵੀ ਨਾਲ ਨਾਲ ਦੱਸਦੇ ਰਹਾਂਗੇ। ਸੋ ਜੇ ਕੋਈ ਸਾਧਕ ਇਹਦਾ ਅਭਿਆਸ ਕਰਨਾ ਚਾਹੁੰਦਾ, ਉਹ ਸਿਰਫ ਵੀਡੀਓ ਦੇਖ ਕੇ ਨਾ ਸ਼ੁਰੂ ਕਰੇ। ਕਰੋ, ਇਹ ਨਹੀਂ ਹੈ ਕਿ ਨਹੀਂ ਕਰਨਾ, ਕਿਉਂਕਿ ਕਿਸੇ ਬੰਦੇ ਦਾ ਸੁਭਾਅ ਕਿਸ ਤਰ੍ਹਾਂ ਦਾ, ਉਹ ਪਰਮਾਤਮਾ ਨੂੰ ਕਿਉਂ ਚਾਹੁੰਦਾ, ਇਹ ਚੀਜ਼ ਜਾਣਨਾ ਬੜੀ ਜ਼ਰੂਰੀ ਹੈ। ਇਸ ਲਈ ਜਿਹੜੀਆਂ ਗਾਈਡਲਾਈਨਸ ਵੀ ਹੁੰਦੀਆਂ ਨੇ ਨਾਲ ਨਾਲ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮਿਲਦੇ ਹਾਂ ਅਗਲੇ ਲੈਕਚਰ ਦੇ ਵਿੱਚ। ਟਿਕਾਊ ਬਣਾ ਕੇ ਰੱਖਣ ਵਾਲਿਆਂ ਦੇ ਚਰਨਾਂ 'ਚ ਮੇਰਾ ਪ੍ਰਣਾਮ। ਦੇਖਦੇ ਰਹੋ Sindh Studios. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।